ਲੋਕਸਭਾ ਚੋਣਾਂ 'ਚ ਖਰਾਬ ਪ੍ਰਦਰਸ਼ਨ ਤੋਂ ਬਾਅਦ ਹੁਣ ਸਰਕਾਰ ਪੰਜਾਬ ਪੁਲਸ 'ਚ ਸ਼ਾਮਲ ਨਸ਼ਿਆਂ ਨੂੰ ਸ਼ਹਿ ਦੇਣ ਵਾਲੇ ਅਫਸਰਾਂ ਖਿਲਾਫ ਕਾਰਵਾਈ ਕਰਨ ਜਾ ਰਹੀ ਹੈ। ਪੰਜਾਬ ਸਰਕਾਰ ਨੇ ਆਈਜੀ ਈਸ਼ਵਰ ਚੰਦਰ ਦੀ ਅਗਵਾਈ 'ਚ ਆਈਜੀ ਪੱਧਰ ਦੇ 3 ਅਫਸਰਾਂ ਦੀ ਟੀਮ ਬਣਾਈ ਹੈ। ਇਹ ਅਫਸਰ ਪੰਜਾਬ ਪੁਲਿਸ 'ਚ ਸ਼ਾਮਲ ਅਜਿਹੇ ਅਫਸਰਾਂ ਦੀ ਪਛਾਣ ਕਰਨਗੇ ਜਿਹੜੇ ਕਿ ਨਸ਼ਿਆਂ ਨੂੰ ਸ਼ਹਿ ਦਿੰਦੇ ਹਨ।
ਅਸੀਂ ਕੀ ਕੀਤਾ ਹੈ ਕਿ ਤਿੰਨ member committee of 3 IGs have been set up ਔਰ ਬਣਾਇਆ, ਜਿਹੜੇ ਸਾਨੂੰ ਐਨਲਾਈਜ਼ ਕਰਕੇ ਦੱਸਣਗੇ ਜਿੰਨੀ ਫੋਰਸ ਦੇ ਵਿੱਚ ਜਿਹੜੇ ਲੋਕਾਂ ਨੂੰ ਸ਼ਿਫਟ ਕਰਨ ਦੀ ਲੋੜ ਹੈ, ਜਿਨ੍ਹਾਂ ਨੂੰ ਨਹੀਂ ਲੋੜ ਹੈ। ਸੋ ਉਹ ਜਿਹੜੇ ਵਿਦਨ 3-4 ਦਿਨਾਂ ਚ ਮੈਨੂੰ ਉਹ ਰਿਪੋਰਟ ਆਊਗੀ।
ਇਸ ਦੇ ਨਾਲ ਹੀ ਪੰਜਾਬ ਪੁਲਿਸ ਵਿੱਚ ਸ਼ਾਮਲ ਨਸ਼ਿਆਂ ਦੇ ਆਦੀ ਅਫਸਰਾਂ ਅਤੇ ਕਰਮਚਾਰੀਆਂ ਦੀ ਪਛਾਣ ਕੀਤੀ ਜਾ ਰਹੀ ਹੈ।
मैंने इंस्ट्रक्शन दी है डीजीपी को, हम पहले पुलिस में आइडेंटिफाई करें कौन से लोग डी एडिक्ट हैं। We have to work out both ways. If they are involved in drugs, then they will be dismissed. If they become addicts, then we will ask them to go to de-addiction centers.
Punjab 'ਚ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਉਲੀਕੀ ਜਾ ਰਹੀ ਹੈ, ਜਿਸ ਦਾ ਖੁਲਾਸਾ ਸੁਖਬੀਰ ਬਾਦਲ ਵੱਲੋਂ ਆਉਣ ਵਾਲੇ ਦਿਨਾਂ 'ਚ ਕੀਤਾ ਜਾਵੇਗਾ।
ये जो नशे के खिलाफ हमने काम शुरू किया है, ये पूरा प्लान्ड तरीके से है। इसकी कई डायमेंशंस हैं। जल्दी ही मैं प्रेस कॉन्फ्रेंस करूंगा and long term, short term सारे मेजर्स क्या होंगे, कैसे टैकल होगा। ये एक छोटी चीज़ नहीं है, इसके कई चीज़ें इन्वॉल्व हैं। सो 5-4 दिन में जब हमारा सारा प्लान तैयार हो जाएगा, उसी टाइम मैं डिस्क्लोज करूंगा।
ਜ਼ਿਕਰਯੋਗ ਹੈ ਕਿ ਲੋਕਸਭਾ ਚੋਣਾਂ ਦੌਰਾਨ ਪੰਜਾਬ 'ਚ ਫੈਲ ਰਿਹਾ ਨਸ਼ਾ ਇੱਕ ਵੱਡੇ ਮੁੱਦੇ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਇਆ ਹੈ। ਇਸੇ ਦੇ ਚੱਲਦਿਆਂ ਹੀ ਅਕਾਲੀ ਭਾਜਪਾ ਗੱਠਜੋੜ ਸੂਬੇ ਦੀਆਂ 13 ਸੀਟਾਂ ਵਿੱਚੋਂ 7 ਸੀਟਾਂ ਹਾਰ ਗਿਆ। ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੋਸ਼ 'ਚ ਆਈ ਸਰਕਾਰ ਹੁਣ ਸੂਬੇ ਵਿੱਚ ਨਸ਼ੇ ਦਾ ਖਾਤਮਾ ਕਰਨ ਲਈ ਜ਼ੋਰ ਲਗਾਉਣ ਦੀ ਗੱਲ ਕਰ ਰਹੀ ਹੈ। Bureau report, Jagbani TV.